ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਜੋ ਇਹ ਵੀਡੀਓ ਦੇਖ ਰਹੇ ਹੋ, ਇਹ ਸੰਤ ਬਾਬਾ ਸੰਤੋਖ ਸਿੰਘ ਜੀ ਮਾਨਪੁਰ ਵਾਲੇ, ਉਹਨਾਂ ਦੇ ਗ੍ਰਹਿ ਵਿਖੇ ਦੀ ਹੈ, ਪਿੰਡ ਮਾਨਪੁਰ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਜਦੋਂ ਸੰਤ ਬਾਬਾ ਅਜੀਤ ਸਿੰਘ ਜੀ ਤਕਰੀਬਨ ਸਾਢੇ ਕੁ ਤਿੰਨ ਸਾਲ ਦੇ ਸੀਗੇ, ਤਾਂ ਉਦੋਂ ਇਸ ਨਗਰ ਵਿੱਚੋਂ ਪਾਠੀ ਸਿੰਘ ਜਿਹੜੇ ਆ, ਉਹ ਉੱਥੇ ਭਰਤਗੜ੍ਹ ਸਾਹਿਬ ਸਰਦਾਰ ਬਚਨ ਸਿੰਘ ਉਹਨਾਂ ਦੇ ਘਰ ਦੋ ਅਖੰਡ ਪਾਠ ਸਾਹਿਬ ਕਰਨ ਗਏ ਸੀਗੇ। ਤੇ ਉਦੋਂ ਹੀ ਬਾਬਾ ਜੀ ਨੇ ਉਹਨਾਂ ਸਾਰੇ ਜਿਹੜੇ ਸਿੰਘ ਗਏ ਸੀਗੇ, ਉਹਨਾਂ ਨੂੰ ਨਾਮ ਲੈ ਕੇ ਬੁਲਾਇਆ ਤੇ ਸਾਰਿਆਂ ਨੂੰ ਪਛਾਣਿਆ ਤੇ ਉਹਨਾਂ ਨੂੰ ਦੱਸਿਆ ਵੀ ਮੇਰਾ ਪਿੰਡ ਜਿਹੜਾ ਮਾਨਪੁਰ ਹੈ ਤੇ ਮੈਂ ਸੰਤੋਖ ਸਿੰਘ ਹਾਂ। ਤੇ ਇਹ ਜਿਹੜੀ ਵਿਚਾਰ ਹੈ ਜਿਹੜਾ ਉਹਨਾਂ ਦਾ ਪੁਨਰ ਜਨਮ ਦਾ, ਉਹ ਉਹਨਾਂ ਨੇ ਆਪ ਹੀ ਜਿਹੜਾ ਹੈ ਸੰਗਤਾਂ ਨੂੰ ਦੱਸਿਆ ਤੇ ਇਸ ਦਾ ਉਹਨਾਂ ਨੇ ਕਦੇ ਵੀ ਆਪਣੀ ਸਾਰੀ ਉਮਰ 'ਚ ਕਦੇ ਖੰਡਨ ਨਹੀਂ ਕੀਤਾ। ਤੇ ਫਿਰ ਉਸੇ ਜਥੇ ਦੇ ਨਾਲ ਉਹ ਇਸ ਨਗਰ ਵਿੱਚ ਮਾਨਪੁਰ ਵਿੱਚ ਆ ਗਏ ਤੇ ਇੱਥੇ ਆ ਕੇ ਵੀ ਉਹਨਾਂ ਨੇ ਆਪਣਾ ਜਿਹੜਾ ਘਰ ਹੈ ਉਹ ਆਪਣੇ ਆਪ ਲੱਭਿਆ ਤੇ ਆਪਣੀਆਂ ਵਸਤਾਂ ਦੱਸੀਆਂ ਵੀ ਕਿੱਥੇ ਕਿੱਥੇ ਮੇਰੀ ਕੋਈ ਚੀਜ਼ ਪਈ ਹੈ। ਇਹ ਜਿਹੜਾ ਘਰ ਹੈ, ਇਹ ਦੋ ਭਰਾ ਸੀਗੇ, ਪ੍ਰਤਾਪ ਸਿੰਘ ਤੇ ਸੰਤੋਖ ਸਿੰਘ, ਉਹਨਾਂ ਦੀ ਇਕੱਠੀ ਜਾਇਦਾਦ ਹੈ। ਤੇ ਜਿਹੜਾ ਮੇਰੇ ਸੱਜੇ ਪਾਸੇ ਵਾਲਾ ਪਾਸਾ, ਇਹ ਭਾਈ ਸੰਤੋਖ ਸਿੰਘ ਉਹਨਾਂ ਦਾ ਹੁੰਦਾ ਸੀ ਤੇ ਦੂਜਾ ਪਾਸਾ ਸਰਦਾਰ ਪ੍ਰਤਾਪ ਸਿੰਘ ਉਹਨਾਂ ਦਾ। ਤੇ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਸਾਰੀ ਉਮਰ ਜਿਹੜੀ ਹੈ ਭਗਤੀ ਦੇ ਵਿੱਚ ਹੀ ਲਾਈ ਤੇ ਬਹੁਤ ਜਗ੍ਹਾ ਤੇ ਉਹਨਾਂ ਨੇ ਸੇਵਾ ਵੀ ਕੀਤੀ। ਅਨੰਦਗੜ੍ਹ ਸਾਹਿਬ ਦੇ ਕਿਲ੍ਹੇ ਵਿੱਚ ਵੀ ਉਹਨਾਂ ਨੇ ਕਾਰ ਸੇਵਾ ਵਾਲਿਆਂ ਨਾਲ ਬਹੁਤ ਲੰਮਾ ਸਮਾਂ ਸੇਵਾ ਨਿਭਾਈ ਤੇ ਨਾਲ ਦੀ ਨਾਲ ਬੜਾ ਪਿੰਡ ਜਿਹੜਾ ਨਹਿਰ ਦੇ ਕੰਢੇ ਤੇ ਗੁਰਦੁਆਰਾ ਸਾਹਿਬ ਬਣੇ ਹੋਏ ਨੇ, ਉੱਥੇ ਵੀ ਲੰਮਾ ਸਮਾਂ ਉਹਨਾਂ ਨੇ ਸੇਵਾ ਕੀਤੀ। ਉਸ ਤੋਂ ਉਪਰੰਤ ਉਹ ਆਪਣੇ ਗੁਰੂ ਕੀ ਲਾਹੌਰ ਵੀ ਉਹਨਾਂ ਨੇ ਕਾਫੀ ਸਮਾਂ ਜਿਹੜਾ ਸੇਵਾ ਕੀਤੀ। ਉਸ ਤੋਂ ਉਪਰੰਤ ਉਹਨਾਂ ਨੂੰ ਜਿਹੜਾ ਹੈਗਾ ਬੇਲਾ, ਗੜਾਂਗਾ ਦੇ ਨੇੜੇ ਇੱਕ ਪਿੰਡ ਹੈ ਬੇਲਾ, ਉੱਥੇ ਦੀ ਸੰਗਤ ਨੇ ਉਹਨਾਂ ਨੂੰ ਨਿਸ਼ਾਨ ਸਾਹਿਬ ਦੀ ਸੇਵਾ ਵਾਸਤੇ ਬੁਲਾਇਆ ਸੀਗਾ, ਜਿੱਥੇ ਇੱਕ ਮੰਦਘਾਟੀ ਮੰਦਭਾਗੀ ਘਟਨਾ ਦੇ ਵਿੱਚ ਉਹਨਾਂ ਦੀ ਜਿਹੜੀ ਹੈ ਉੱਥੇ ਸ਼ਹੀਦ ਹੋ ਗਏ ਸੀਗੇ ਉਹ। ਦੱਸਿਆ ਜਾਂਦਾ, ਜਿਸ ਤਰ੍ਹਾਂ ਬਾਬਾ ਜੀ ਆਪ ਦੱਸਦੇ ਹੁੰਦੇ ਸੀਗੇ ਵੀ ਅਜੇ ਉਹਨਾਂ ਦੇ ਸਵਾਸ ਜਿਹੜੇ ਸੀਗੇ ਉਹ ਚੱਲਦੇ ਸੀਗੇ, ਭਾਵੇਂ ਉਹ ਬੇਹੋਸ਼ ਹੋ ਗਏ ਸੀਗੇ, ਤਾਂ ਜਿਹੜੀ ਉਸ ਵੇਲੇ ਦੇ ਉੱਥੇ ਦੇ ਗ੍ਰੰਥੀ ਸਿੰਘ ਸੀ ਜਾਂ ਉੱਥੇ ਦੀ ਜੋ ਸੰਗਤ ਸੀਗੀ, ਉਹਨਾਂ ਨੇ ਉਹਨਾਂ ਨੂੰ ਜਿਉਂਦਿਆਂ ਹੀ ਸੰਸਕਾਰ ਕਰ ਦਿੱਤਾ ਸੀ। ਤੇ ਬਾਅਦ ਵਿੱਚ ਵੀ ਉਹਨਾਂ ਗ੍ਰੰਥੀ ਸਿੰਘਾਂ ਨਾਲ ਬਾਬਾ ਜੀ ਜਿਹੜੇ ਹੈਗੇ ਬਹੁਤ ਨਾਰਾਜ਼ ਰਹੇ। ਉਸ ਤੋਂ ਉਪਰੰਤ ਉਹਨਾਂ ਨੇ ਦੁਬਾਰਾ ਜਿਹੜਾ ਹੈਗਾ ਭਰਤਗੜ੍ਹ ਸਾਹਿਬ ਦੇ ਜਨਮ ਧਾਰਿਆ। ਇਹ ਜਿਹੜੀ ਧਾਰਨਾ ਹੈ, ਇਹ ਉਹਨਾਂ ਨੇ ਆਪ ਹੀ ਸਾਨੂੰ ਦੱਸੀ ਹੈ, ਆਪ ਹੀ ਇਸ ਦਾ ਉਹਨਾਂ ਨੇ ਜਿਹੜਾ ਜ਼ਿਕਰ ਕੀਤਾ ਸੀ ਕਿ ਵੀ ਮੇਰਾ ਇਸ ਪਰਿਵਾਰ ਦਾ ਦੇ ਵਿੱਚ ਮੇਰਾ ਪਹਿਲਾ ਜਨਮ ਹੈ। ਇੱਕ ਜਨਮ ਉਹਨਾਂ ਨੇ ਇਸ ਗ੍ਰਹਿ ਵਿਖੇ ਜਿਹੜਾ ਹੈਗਾ ਗੁਜ਼ਾਰਿਆ ਤੇ ਇਸ ਵਿਚਾਰ ਦਾ ਉਹਨਾਂ ਨੇ ਆਪਣੀ ਸਾਰੀ ਉਮਰ 'ਚ ਕਦੇ ਵੀ ਖੰਡਨ ਨਹੀਂ ਕੀਤਾ। ਬਹੁਤ ਵਾਰੀ ਮਾਨਪੁਰ ਦੇ ਪਿੰਡ ਦੀਆਂ ਜਿਹੜੀਆਂ ਪੁਰਾਣੇ ਬਜ਼ੁਰਗ ਜਿਹੜੇ ਕਿ ਉਸ ਸਮੇਂ ਚੜ੍ਹਾਈ ਵੀ ਕਰ ਗਏ ਸੀਗੇ, ਜਾਂ ਉਹ ਘਟਨਾਵਾਂ ਜਿਹੜੀਆਂ ਉਹ ਬਹੁਤ ਪਹਿਲਾਂ ਵਾਪਰੀਆਂ, ਉਹਨਾਂ ਦਾ ਵੀ ਬਹੁਤ ਵਾਰੀ ਉਹ ਜਿਹੜਾ ਹੈਗਾ ਸੰਗਤਾਂ ਨਾਲ ਜ਼ਿਕਰ ਸਾਂਝਾ ਕਰਦੇ ਹੁੰਦੇ ਸੀ। ਇਹ ਜਿਹੜਾ ਪਾਵਨ ਪਵਿੱਤਰ ਸਥਾਨ ਹੈ, ਜਿੱਥੇ ਮਹਾਂਪੁਰਸ਼ਾਂ ਨੇ, ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਨੇ ਆਪਣਾ ਇੱਕ ਜਨਮ ਜਿਹੜਾ ਹੈ ਇਸ ਵਿੱਚ ਗੁਜ਼ਾਰਿਆ, ਇਹ ਵੀ ਉਸੇ ਤਰ੍ਹਾਂ ਦਾ ਹੀ ਪਾਵਨ ਪਵਿੱਤਰ ਸਥਾਨ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।